ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Proud to be a Farmer ਤੇ। ਲਓ ਮਿੱਤਰੋ, ਉਮੀਦ ਕਰਦਾ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਆਪਣਾ ਕੰਮ ਬਿਜਾਈ ਦਾ, ਆਪਣੀ ਕਣਕ ਬੀਜੀ ਗਈ। ਹੁਣ ਦੇਖਦੇ ਹਾਂ ਜੇ ਕਿਸੇ ਦਾ ਕੋਈ ਆਇਆ, ਉਹਨਾਂ ਦੇ ਬੀਜਾਂਗੇ। ਜਿਹੜੀ ਕੱਲ੍ਹ ਆਪਾਂ ਬੀਜੀ ਹੈ, ਉਹ ਤੇ ਅੱਜ ਸਪਰੇਅ ਕਰਾ ਦਈਏ। ਮੱਕੜਾ ਜਿਹਾ ਆ ਰਿਹਾ, ਉਹਦਾ ਬੜਾ ਨਜ਼ਾਰਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਟਰੈਕਟਰ ਕਰਤਾ ਆਪਾਂ ਨੇ ਸਟਾਰਟ। ਆਹ ਰਾਤ ਇੱਥੇ ਲਾਤਾ, ਨਾਲੇ ਪਤਾ ਸੀ ਵੀ ਸਵੇਰੇ ਵੱਟਾਂ ਪਾਉਣੀਆਂ। ਹੁਣ ਉਹਨੂੰ ਪਹਿਲਾਂ ਬਾਹਰ ਕੱਢਣਾ ਪੈਣਾ, ਇਹਨੂੰ ਫੇਰ ਕੱਢਦੇ ਆ। ਇਹਦੀ ਚਾਬੀ। ਇਹਦੀ ਸਟਾਰਟਿੰਗ ਦੇਖਦੇ ਆ ਹੁਣ, ਬੈਟਰੀ ਇਹਦੀ ਵੀ ਲਾਉਣੇ ਆ। ਦੇਖੋ ਧੂੰਆਂ ਮਾਰਦਾ, ਚਿੱਟਾ ਧੂੰਆਂ ਮਾਰਦਾ, ਇਹਦਾ ਵੀ ਕੰਮ ਕਰਾਉਣ ਵਾਲਾ। ਲਓ ਜੀ, ਆਹ ਜਿੰਦਰਾ ਪਾਉਣਾ, ਆਹ ਪਤਾ ਨਹੀਂ ਕੀ ਪਿਆ, ਗਰੀਸ। ਇਹ ਜ਼ਿਆਦਾ ਚੌੜਾ ਕਰ ਰੱਖਿਆ ਜਿੰਦਰਾ। ਲਓ ਜੀ, ਉਹ ਜਿੰਦਾ ਕਰਤਾ ਬੇਫਿੱਟ, ਹੁਣ ਹੋਰ ਪਾਉਣੇ ਆ, ਦੂਸਰਾ ਪਾਉਣੇ ਆ ਹੁਣ। ਉਹਦਾ ਬਹੁਤ ਜ਼ਿਆਦਾ ਚੌੜਾ ਸੀ। ਲਓ ਜੀ, ਜਿੰਦਾ ਆਪਾਂ ਪਾ ਲਿਆ। ਮੌਸਮ ਠੀਕ ਆ, ਪਹਿਲਾਂ 3-4 ਦਿਨ ਤਾਂ ਬੜੀ ਧੁੰਦ ਪੈਂਦੀ ਰਹੀ, ਹੁਣ ਸਾਫ਼ ਹੋ ਗਿਆ। ਲਓ ਜੀ, ਉਹ ਜਿੰਦਰਾ ਵੀ ਦੇਖਿਆ ਤੁਸੀਂ, ਉਹਦਾ ਕਿੱਡੀ ਵੱਟ ਪਾਉਂਦਾ, ਆਹ ਦੇਖ ਲਿਓ। ਆਹ ਉਹਦੇ ਨਾਲੋਂ ਘੱਟ ਚੌੜਾ। ਬਾਕੀ ਇੱਧਰ ਵੀ ਆਪਣੀ ਕਣਕ ਹੋ ਗਈ ਹਰੀ, ਵਧੀਆ ਨਿਕਲੀ। ਉਹੀ ਕਹੀ ਜਾਂਦੇ ਨੇ, ਕਹਿੰਦੇ ਸੁਪਰ ਸੀਡਰ ਦੀ ਕਣਕ ਘੱਟ ਹਰੀ ਹੁੰਦੀ ਹੈ, ਘੱਟ ਹਰੀ ਹੁੰਦੀ ਹੈ। ਇਹ ਤਾਂ ਚਲੋ ਹਜੇ ਨਿਕਲ ਰਹੀ ਹੈ, ਜਿਹੜੀ ਨਿਕਲੀ ਤੁਹਾਨੂੰ ਉਹ ਦਿਖਾਉਣਾ। ਆਹ ਕੱਲ੍ਹ ਆਪਾਂ ਬੀਜ ਕੇ ਗਏ ਸੀ ਇੱਧਰ।
ਤੂੰ ਕਾ ਕਿਹਾ?
ਇਹਨੂੰ ਫੜਾ ਲੈ, ਐ ਤਾਂ ਪੱਤੇ ਜੇ ਇਹਦੇ 'ਚ ਵੀ ਐ।
ਜਿਹੜੇ ਜੇ ਪੱਤੇ ਕੋਈ ਚੱਕਰ ਨਹੀਂ।
ਹਾਂ।
ਪੱਤੇ ਤਾਂ ਵਿੱਚ ਆਉਣਾ ਹੀ ਨਹੀਂ ਉਹਦਾ, ਉਹ ਜਿਹੜੀ ਹਰੀ ਹਰੀ
ਆ ਜੇ ਹੁਣ ਤਾਜ਼ਾ ਆਪਾਂ ਨੇ।
ਉਹ ਪੂਰੀ ਆ ਕੇ ਦਵਾਈ ਕਿਤੇ ਵੱਧ ਘੱਟ ਨਾ ਹੋ ਜਾਵੇ। ਵਿੱਚ ਲੀਟਰ ਲੀਟਰ ਕਿੱਲੇ ਕਿੱਲੇ ਦੀ ਆ ਇਹ, ਅੱਧੇ ਅੱਧੇ ਕਿੱਲੇ।
ਕਿੰਨੀ ਆ ਇਹ? 4, 8, 10।
1, 2, 3, 4, 5, 10 ਆ ਜੀ। ਠੀਕ ਹੈ ਜੀ।
ਆ ਫੜਾਇਓ, ਮੈਂ ਤੁਹਾਡੇ ਕੋਲ ਆ ਗਿਆ।
ਪ੍ਰੈਸ਼ਰ ਦਾ ਵਧੀਆ ਦਾ ਨਾ, 600 ਲੀਟਰ ਪਾਣੀ ਪਊ। ਕੈ ਕਿੱਲਿਆਂ ਦੇ ਕਰਦਾ ਦਾ ਇੱਕ ਇਹ? 100, 200, 400, 600 ਹੈ। ਲਓ ਜੀ, ਇਹਦੇ ਨਾਲ ਕਰਾਉਣੀ ਆ ਸਪਰੇ। ਜਿਹੜੀ ਗੱਲ ਬੀਜੀ ਸੀ ਇਹਦਾ ਨਜ਼ਾਰਾ, ਮਿੰਟੋ ਮਿੰਟ ਹੀ ਹੁਣ ਘੰਟੇ ਕੁ 'ਚ ਕੰਮ ਨਿਬੇੜ ਕੇ ਵਗ ਜੂ। ਦੂਜੇ ਨਾਲ ਨਹੀਂ ਲਟਾ ਵੀ ਹੁੰਦੇ ਰਹੋ। ਲਓ ਜੀ, ਹੋ ਰਹੀ ਆ ਸੈਟਿੰਗ। ਐਨੀ ਉੱਚੇ ਰਹਿਣਗੇ, ਥੱਲੇ ਕਰ ਲਵਾਂ। ਆਹ ਥੋੜੀ ਹੋਰ ਇੱਧਰ ਕਰ ਲੈ। ਲਓ ਜੀ, ਚੱਲ ਰਿਹਾ ਬੂਮ। ਇਹ ਨਿਬੇੜਦਾ ਮਿੰਟਾਂ ਸਕਿੰਟਾਂ 'ਚ ਕੰਮ। ਇੱਥੇ ਹੀ ਆਪਾਂ ਬੰਦੇ ਵੀ ਲਾ ਲਾਂਦੇ, ਉਹਨਾਂ ਨੇ ਸਾਰੀ ਦਿਹਾੜੀ ਲਾ ਦੇਣੀ ਸੀ। ਲਾ ਲਓ ਹੁਣ 3 ਕਿੱਲੇ ਨੇ, ਕੱਢ ਵੀ ਦਿੱਤੇ। ਤੇ ਹਜੇ ਮੈਨੂੰ ਲੱਗਦਾ 10-15 ਮਿੰਟ ਹੀ ਹੋਏ ਆ। 1 ਮਿੰਟ ਹੀ ਲੱਗੂ ਇੰਨਾ ਹੁਣ ਗਾਂ ਉਹ ਆ। ਭਰਨ ਵਾਲੀ ਆ ਬਸ।
ਬੰਦ ਕਰ ਦਿਓ। ਉਹ ਥੋੜਾ ਬਹੁਤ ਉਹ ਰਬੜ ਪਾਉਣ ਵਾਲੀ ਹੈਗੀ, ਉਹ ਰਬੜ। ਉਹਨੂੰ ਬਾਈ ਨੂੰ ਫੋਨ ਮਾਰ, ਚਾਹ ਹੀ ਲੈ ਆਈ ਯਾਰ।
ਚਾਹ ਮੰਗਾ ਲੈਣੇ।
ਚਾਹ ਤਾਂ ਮੰਗਾ।
ਰੋਟੀ ਤਾਂ ਨਹੀਂ ਖਾਣੀ?
ਹੈਂ?
ਰੋਟੀ।
ਆਹ ਕਿੱਲੇ ਦਾ ਡਰ ਸੀ ਸਾਨੂੰ ਵੀ ਇਹ ਹਰਾ ਨਹੀਂ ਹੋਣਾ, ਕਿਉਂਕਿ ਇਹ ਥੋੜ੍ਹਾ ਜਿਹਾ ਜ਼ਿਆਦਾ ਸੁੱਕ ਗਿਆ ਸੀ, ਪਰ ਹਰੀ ਹੋ ਗਈ ਵੀ ਅਸੀਂ ਥੋੜ੍ਹਾ ਜਿਹਾ ਵੱਧ ਪਾ ਦਈਏ ਇਹ 'ਚ। ਚਲੋ ਕੋਈ ਇਹਨੂੰ ਚੱਕਰ ਨਹੀਂ, ਐਂ ਟੱਪ ਜਾਂਦਾ। ਇਹਦਾ ਠੀਕ ਆ ਸਿਸਟਮ, ਬੜਾ ਟਾਈਮ ਨਾਲ ਕੰਮ ਨਿਬੜਦਾ।
ਹਾਂ, ਬੂਮ ਜ਼ਿਆਦਾ ਲੰਬਾਈ ਜ਼ਿਆਦਾ ਲੈ ਕੇ ਜਾਂਦਾ ਨਾ।
ਹੂੰ
ਦੂਜਾ ਯੂਪੀ ਵਾਲਾ ਹੈਗਾ, ਉਹਦੇ ਬੂਮ ਛੋਟੇ ਆ। ਉਹ ਬਸ ਕੱਲੇ ਆ ਨਿਕਲਦਾ, ਉਹ ਬਾਹਰ ਨਹੀਂ ਨਿਕਲਦਾ। ਨਾਲੇ ਫਿਰ ਲੀਹਾਂ ਵੀ ਘੱਟ ਬਣਦੀਆਂ ਹੈ।
ਹੂੰ
ਗੇੜੇ ਦਾ ਫਰਕ ਤਾਂ ਪੈਂਦਾ ਹੀ ਹੈ।
ਲੋ ਜੀ, ਸਪਰੇਅ ਦਾ ਹੋ ਗਿਆ ਕੰਮ ਡਨ। ਉਹ ਚੱਲੀਏ ਜੰਦਰਾ ਕੱਢ ਦਈਏ। ਲੋ ਜੀ, ਆ ਇੱਥੇ ਲਿਆਂਦਾ, ਹੁਣ ਇਹਨੂੰ ਕਰਦੇ ਆ ਸਾਫ਼, ਕਿਉਂਕਿ ਰੇਹ ਬਹੁਤ ਜੰਮ ਜਾਂਦਾ ਆ। ਹੁਣ ਪਿਸਤੌਲਾਂ 'ਚ ਇਹ 'ਚ ਆਪਾਂ ਦੱਸ ਨਹੀਂ ਸਕਦੇ। ਆ ਪੂਰਾ ਆ ਦੇਖਿਓ, ਇੱਥੇ ਜੰਮਿਆ ਪਿਆ ਪਿਸਤੌਲ ਪੂਰੇ। ਇਹਨਾਂ ਨੂੰ ਕਰਦੇ ਆ ਸਾਫ਼। ਆਹ ਦੇਖੋ ਜੀ, ਆਹ ਜੰਮਿਆ ਹੋਇਆ ਮਾਲ ਇੰਨਾ ਨਿਕਲਿਆ। DAP ਮਾੜਾ ਬਹੁਤ ਆਉਣ ਲੱਗ ਗਿਆ, ਵਿੱਚ ਜੰਮ ਜਾਂਦਾ, ਉਨੀ ਪੋਰ ਬੰਦ ਹੋਈ ਜਾਂਦੇ ਆ। ਪਰ ਹੁਣ ਧੁੱਪ ਜੀ ਲੱਗੀ ਤੋਂ ਸੈੱਟ ਆ। ਇਹਨਾਂ ਨੂੰ ਧੁੱਪ ਜੀ 'ਚ ਛੇੜੇ, ਕਿਉਂਕਿ ਧੁੱਪ 'ਚ ਫਿਰ ਇਹ ਛੇਤੀ ਛੇਤੀ ਲੈ ਜਾਂਦੇ ਆ, ਨਹੀਂ ਤਾਂ ਬਹੁਤ ਤੰਗ ਕਰਦੇ ਆ। ਲਓ ਜੀ, ਇਹਦਾ ਵੀ ਕਰਨ ਲੱਗੇ ਆ ਵਿੱਚੇ ਕਲਿਆਣ। ਇਹ ਤੋਂ ਬਾਅਦ ਇਹਦੀ ਸਫਾਈ ਚੈੱਕ ਕਰਾਵਾਂਗੇ। ਹੈਂ, ਨੀਂਦ ਆਉਂਦੀ ਹੈ, ਸੌਂ ਜਾ ਉਰੇ, ਇੰਨੀ ਘੱਟ ਧੁੱਪ ਹੈ।
ਹੈਂ, ਇੱਥੇ ਸੌਂ ਜਾ, ਧੁੱਪ ਇੰਨੀ ਘੈਂਟ। ਲਓ ਜੀ, ਨਹੀਂ ਬਣੀ ਗੱਲ, ਅੱਗ ਲਾਉਣੀ ਏ ਪੈਣੀ ਐ, ਕਿਉਂਕਿ ਜ਼ਿਆਦੇ ਫੂਸ ਜਿਹਾ ਹੈ ਪਰਾਲੀ ਜੀ। ਲਓ ਜੀ, ਚੱਲ ਰਹੀ ਆ ਬਿਜਾਈ। ਦੂਜਾ ਮੀਡੀਅਮ। ਲਓ ਜੀ, ਆਹ ਬੀਜ ਤੇ ਆਪਾਂ ਨੇ 2 ਕਿੱਲੇ। ਚਲੋ ਹੁਣ ਚੱਲ ਕੇ ਦੇਖਦੇ ਆ ਕੀ ਕੰਮ ਕਾਰ ਆ। ਆਪਦਾ ਜੇ ਮਾੜਾ ਮੋਟਾ ਹੋਇਆ ਕੋਈ, ਉਹ ਬੀਜ ਦਾਂਗੇ। ਲਓ ਜੀ, ਟਰੈਕਟਰ ਲਾ ਤਾ ਆਪਾਂ ਨੇ ਅੰਦਰ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।